waheguru ji ਕਾ ਖਾਲਸਾ।
waheguru ji ਕੀ ਫਤਿਹ।
ਅੱਜ ਆਪਾਂ ਜਪੁ ਜੀ ਸਾਹਿਬ ਦੀ 20ਵੀਂ ਪੌੜੀ ਤੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ, ਇਹ ਪੌੜੀ ਨਾ ਕਰਮਾਂ ਦੇ ਫਲ ਤੇ ਰੱਬੀ ਹੁਕਮ ਬਾਰੇ ਸੋਚਣ ਲਾਉਂਦੀ ਹੈ।
ਹਾਂਜੀ, ਸ਼ੁਰੂਆਤ 'ਚ ਇੱਕ ਬੜੀ ਵਧੀਆ ਤੁਲਨਾ ਹੈ, ਤਨ ਦੀ ਮੈਲ ਤੇ ਮਨ ਦੀ ਮੈਲ ਵਿਚਕਾਰ।
ਬਿਲਕੁਲ, ਇਹ ਤੁਲਨਾ ਮਤਲਬ ਬਹੁਤ ਹੀ ਡੂੰਘੀ ਹੈ। ਗੱਲ ਬਾਹਰਲੀ ਸਫਾਈ ਤੋਂ ਸ਼ੁਰੂ ਹੁੰਦੀ ਹੈ, ਪਰ ਅੰਦਰ ਦੀ ਸ਼ੁੱਧਤਾ ਤੱਕ ਪਹੁੰਚ ਜਾਂਦੀ ਹੈ।
ਹਾਂਜੀ, ਜਿਵੇਂ ਪੌੜੀ 'ਚ ਆਉਂਦਾ, ਭਰੀਐ ਹੱਥ ਪੈਰ ਤਨ ਦੇਹ। ਜੇ ਹੱਥ ਪੈਰ ਸਰੀਰ ਮੈਲਾ ਹੋ ਜਾਵੇ ਤਾਂ ਪਾਣੀ ਧੋਤੈ ਉਤਰਸ ਖੇਹ, ਪਾਣੀ ਨਾਲ ਉਹ ਮੈਲ ਉਹ ਖੇਹ ਉਤਰ ਜਾਂਦੀ ਹੈ।
ਸਹੀ ਗੱਲ ਹੈ।
ਤੇ ਜੇ ਕੱਪੜਾ ਗੰਦਾ ਹੋ ਜਾਵੇ, ਮੂਤ ਪਲੀਤੀ ਕੱਪੜ ਹੋਏ, ਤਾ ਦੇ ਸਾਬੁਣ ਲਈਐ ਉਹ ਧੋਏ, ਸਾਬੁਣ ਨਾਲ ਸਾਫ਼ ਹੋ ਜਾਂਦਾ ਹੈ। ਇਹ ਤਾਂ ਮਤਲਬ ਸਿੱਧੀ ਜਿਹੀ ਗੱਲ ਹੈ।
ਹਾਂ, ਇਹ ਸਮਝ ਆਉਂਦੀ ਹੈ। ਪਰ ਫਿਰ ਅਗਲੀ ਤੁਕ 'ਚ ਸਵਾਲ ਆਉਂਦਾ ਹੈ, ਭਰੀਐ ਮੱਤ ਪਾਪਾਂ ਕੇ ਸੰਗ। ਜਦੋਂ ਬੁੱਧੀ, ਮੱਤ ਪਾਪਾਂ ਨਾਲ ਭਰ ਜਾਵੇ, ਤੇ ਫਿਰ ਉਹ ਕਿਵੇਂ ਧੁਲੇ?
ਅੱਛਾ। ਇੱਥੇ ਆ ਕੇ ਗੱਲ ਗਹਿਰੀ ਹੋ ਜਾਂਦੀ ਹੈ, ਕਿਉਂਕਿ ਸਰੀਰ ਦੀ ਮੈਲ, ਕੱਪੜੇ ਦੀ ਮੈਲ, ਉਹ ਤਾਂ ਪਾਣੀ, ਸਾਬਣ, ਮਤਲਬ ਭੌਤਿਕ ਚੀਜ਼ਾਂ ਨਾਲ ਸਾਫ਼ ਹੋ ਗਈ।
ਹਾਂਜੀ।
ਪਰ ਮਨ ਦੀ ਮੈਲ, ਬੁੱਧੀ ਦੀ ਮੈਲ, ਜਿਹੜੀ ਪਾਪਾਂ ਕਰਕੇ, ਬੁਰੇ ਖਿਆਲਾਂ ਕਰਕੇ ਲੱਗੀ ਹੈ, ਉਹ ਕਿਵੇਂ ਸਾਫ਼ ਹੋਵੇ? ਬਾਣੀ ਜਵਾਬ ਦਿੰਦੀ ਹੈ, ਉਹ ਧੋਪੈ ਨਾਮੈ ਕੈ ਰੰਗ।
ਨਾਮੈ ਕੈ ਰੰਗ? ਹਾਂ, ਉਹ ਸਿਰਫ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ, ਉਸ ਦੇ ਪ੍ਰੇਮ ਵਿੱਚ ਰੰਗੇ ਜਾਣ ਨਾਲ ਹੀ ਧੁਲ ਸਕਦੀ।
ਹਾਂ।
ਕੋਈ ਬਾਹਰੀ ਚੀਜ਼ ਨਹੀਂ ਸਾਫ਼ ਕਰ ਸਕਦੀ, ਜਿਵੇਂ ਕੋਈ ਕਰਮਕਾਂਡ, ਵਰਤ ਵਗੈਰਾ। ਉਹ ਸਿਰਫ ਤੇ ਸਿਰਫ ਪਰਮਾਤਮਾ ਦੀ ਭਗਤੀ ਨਾਲ, ਉਸ ਦੇ ਨਾਲ-ਨਾਲ ਉਸ ਦੀ ਵਡਿਆਈ, ਉਸ ਦੇ ਗੁਣਾਂ ਨੂੰ ਸਮਝਣ ਨਾਲ ਹੀ ਸਾਫ਼ ਹੋ ਸਕਦੀ ਹੈ।
ਮਤਲਬ ਸਿਮਰਨ ਨਾਲ, ਭਗਤੀ ਨਾਲ।
ਬਿਲਕੁਲ। ਨਾਮ ਦਾ ਰੰਗ ਚੜ੍ਹਨਾ ਮਤਲਬ ਆਪਣੀ ਸੋਚ, ਆਪਣੀ ਸੁਰਤ ਨੂੰ ਉਸ ਨਾਮ ਨਾਲ, ਉਸ ਸੱਚ ਨਾਲ ਜੋੜਨਾ।
ਇਹ ਨਾਮ ਦੇ ਰੰਗ ਵਾਲੀ ਗੱਲ ਬਹੁਤ ਅਹਿਮ ਹੈ। ਅੱਗੇ ਫਿਰ ਕਰਮਾਂ ਦੀ ਗੱਲ ਆ ਜਾਂਦੀ ਹੈ।
ਹਾਂਜੀ।
ਪੁੰਨੀ ਪਾਪੀ ਆਖਣ ਨਾਹੀ, ਸਿਰਫ ਕਹਿਣ ਨਾਲ, ਆਖਣ ਨਾਲ ਕੋਈ ਪੁੰਨੀ ਜਾਂ ਪਾਪੀ ਨਹੀਂ ਬਣ ਜਾਂਦਾ।
ਠੀਕ ਹੈ।
ਸਗੋਂ ਕਰ ਕਰ ਕਰਨਾ ਲਿਖ ਲੈ ਜਾਹੋ, ਜੋ ਮਨੁੱਖ ਕਰਦਾ ਹੈ ਉਹ ਨਾਲੋਂ ਨਾਲ ਲਿਖਿਆ ਜਾ ਰਿਹਾ ਹੈ।
ਅੱਛਾ।
ਤੇ ਫਿਰ ਆਪੇ ਬੀਜ ਆਪੇ ਹੀ ਖਾਹੋ। ਇਹ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੋ ਗਈ।
ਬਿਲਕੁਲ ਬਿਲਕੁਲ। ਇਹ ਸਿੱਧਾ ਸਿੱਧਾ ਕਰਮ ਦਾ ਸਿਧਾਂਤ ਹੈ, ਕਾਰਨ ਤੇ ਪ੍ਰਭਾਵ, ਜਿਸ ਨੂੰ ਅੰਗਰੇਜ਼ੀ 'ਚ ਕਾਜ਼ ਐਂਡ ਇਫੈਕਟ ਵੀ ਕਹਿੰਦੇ ਹਨ।
ਹਾਂ।
ਜੋ ਅਸੀਂ ਕਰ ਰਹੇ ਹਾਂ, ਉਹਦਾ ਨਤੀਜਾ ਸਾਨੂੰ ਹੀ ਭੁਗਤਣਾ ਪੈਣਾ, ਕੋਈ ਹੋਰ ਨਹੀਂ। ਸਾਡੇ ਕੰਮ ਹੀ ਸਾਡਾ ਅਗਲਾ ਰਾਹ ਬਣਾਉਂਦੇ ਨੇ।
ਮਤਲਬ ਸਾਡੀ ਕਿਸਮਤ ਸਾਡੇ ਹੱਥ।
ਇੱਕ ਤਰ੍ਹਾਂ ਨਾਲ ਸਾਡੇ ਕਰਮਾਂ ਦੇ ਆਧਾਰ ਤੇ ਹੀ ਸਭ ਕੁਝ ਹੈ। ਇਹ ਕੋਈ ਬਾਹਰੀ ਇਤਫਾਕ ਨਹੀਂ, ਸਾਡੇ ਆਪਣੇ ਕੀਤੇ ਦਾ ਫਲ ਹੈ ਜੋ ਲਿਖਿਆ ਜਾ ਰਿਹਾ ਹੈ।
ਤੇ ਫਿਰ ਇਹ ਸਾਰਾ ਕਰਮਾਂ ਦਾ ਲੇਖਾ ਜੋਖਾ, ਇਹਦਾ ਹੁਕਮ ਨਾਲ ਕੀ ਸੰਬੰਧ ਹੈ?
ਅਖੀਰ ਚ ਆਉਂਦਾ ਹੈ, ਨਾਨਕ ਹੁਕਮੀ ਆਵੋ ਜਾਹੋ। ਇਹ ਬਹੁਤ ਜ਼ਰੂਰੀ ਪੁਆਇੰਟ ਹੈ। ਹੁਕਮ ਮਤਲਬ ਉਹ ਰੱਬੀ ਭਾਣਾ, ਉਹ ਬ੍ਰਹਮੰਡੀ ਨਿਯਮ ਜਿਸ ਵਿੱਚ ਸਭ ਕੁਝ ਚੱਲ ਰਿਹਾ। ਉਹ ਹੁਕਮ ਅਧੀਨ ਜਨਮ ਮਰਨ ਦਾ ਚੱਕਰ, ਆਉਣਾ ਜਾਣਾ, ਆਵੋ ਜਾਹੋ, ਇਹ ਬੇਤਰਤੀਬ ਨਹੀਂ ਹੈ। ਇਹ ਉਸ ਹੁਕਮ ਦੇ ਅਧੀਨ ਹੀ ਹੈ।
ਤੇ ਸਾਡੇ ਕਰਮ?
ਸਾਡੇ ਕਰਮ ਉਸ ਹੁਕਮ ਦੇ ਦਾਇਰੇ ਵਿੱਚ ਹੀ ਆਪਣਾ ਫਲ ਦਿੰਦੇ ਨੇ, ਜਿਸ ਕਰਕੇ ਜੀਵ ਵੱਖ-ਵੱਖ ਹਾਲਤਾਂ ਚੋਂ, ਜੂਨਾਂ ਚੋਂ ਲੰਘਦਾ ਹੈ। ਉਸ ਹੁਕਮ ਅਨੁਸਾਰ ਹੀ ਆਉਂਦਾ ਜਾਂ ਜਾਂਦਾ ਰਹਿੰਦਾ ਹੈ।
ਤੇ ਇਹ ਸਾਰੀ ਗੱਲਬਾਤ ਤੋਂ ਮੈਨੂੰ ਲੱਗਦਾ ਤਿੰਨ ਮੁੱਖ ਗੱਲਾਂ ਨਿਕਲੀਆਂ।
ਜੀ।
ਇੱਕ ਤਾਂ ਮਨ ਦੀ ਸਫਾਈ ਲਈ ਨਾਮ ਦਾ ਰੰਗ, ਮਤਲਬ ਪ੍ਰਭੂ ਨਾਲ ਜੁੜਨਾ ਜ਼ਰੂਰੀ ਹੈ।
ਬਿਲਕੁਲ।
ਦੂਜਾ, ਕਰਮਾਂ ਦੀ ਜ਼ਿੰਮੇਵਾਰੀ ਸਾਡੇ ਤੇ ਹੈ, ਜੋ ਬੀਜਾਂਗੇ ਉਹੀ ਵੱਢਾਂਗੇ।
ਸਹੀ ਗੱਲ।
ਤੇ ਤੀਜਾ, ਸਾਰਾ ਜੀਵਨ ਚੱਕਰ ਰੱਬੀ ਹੁਕਮ ਅਧੀਨ ਹੈ।
ਹਾਂ, ਬਿਲਕੁਲ ਸਹੀ ਨਿਚੋੜ ਹੈ। ਤੇ ਇਹ ਤਿੰਨੇ ਗੱਲਾਂ ਸਾਨੂੰ ਜ਼ਿੰਦਗੀ ਨੂੰ, ਕਹਿ ਲਓ, ਥੋੜਾ ਸੁਚੇਤ ਹੋ ਕੇ ਜਿਉਣ ਲਈ ਪ੍ਰੇਰਦੀਆਂ ਨੇ, ਆਪਣੇ ਕੰਮਾਂ ਵੱਲ ਧਿਆਨ ਦੇਣ ਲਈ ਤੇ ਅੰਦਰ ਦੀ ਸਫਾਈ ਦੀ ਅਹਿਮੀਅਤ ਸਮਝਾਉਂਦੀਆਂ ਨੇ।
ਤਾਂ ਕਹਿ ਸਕਦੇ ਹਾਂ ਕਿ ਜਪੁ ਜੀ ਸਾਹਿਬ ਦੀ ਇਹ 20ਵੀਂ ਪੌੜੀ ਸਾਨੂੰ ਅੰਦਰੂਨੀ ਸ਼ੁੱਧਤਾ, ਕਰਮਾਂ ਦੀ ਜ਼ਿੰਮੇਵਾਰੀ ਤੇ ਹੁਕਮ ਦੀ ਸਰਵਉੱਚਤਾ ਦਾ ਬਹੁਤ ਸਪਸ਼ਟ ਸੁਨੇਹਾ ਦਿੰਦੀ ਹੈ।
ਹਾਂਜੀ, ਬਿਲਕੁਲ।
ਇੱਕ ਆਖਰੀ ਗੱਲ ਮੇਰੇ ਮਨ 'ਚ ਆ ਰਹੀ ਹੈ। ਜੇ ਆਪਾਂ ਅੱਜ ਦੇ ਸਮੇਂ 'ਚ ਦੇਖੀਏ, ਜਿੱਥੇ ਇੰਨੀ ਜ਼ਿਆਦਾ ਜਾਣਕਾਰੀ ਹੈ, ਇੰਨੇ ਵਿਚਾਰ ਨੇ, ਕਈ ਵਾਰ ਸਹੀ ਗਲਤ 'ਚ ਫਰਕ ਕਰਨਾ ਮੁਸ਼ਕਿਲ ਹੋ ਜਾਂਦਾ ਹੈ।
ਹਾਂ, ਇਹ ਤਾਂ ਹੈ।
ਉੱਥੇ ਗੁਰੂ ਸਾਹਿਬ ਦਾ ਇਹ ਕਹਿਣਾ ਕਿ ਮੱਤ ਨੂੰ ਧੋਣਾ, ਬੁੱਧੀ ਨੂੰ ਸਾਫ਼ ਰੱਖਣਾ, ਇਹ ਕਿੰਨਾ ਜ਼ਰੂਰੀ ਹੋ ਜਾਂਦਾ ਹੈ।
ਸੋਚਣ ਵਾਲੀ ਗੱਲ ਹੈ।
ਅੱਜ ਦੀ ਭੱਜ ਦੌੜ 'ਚ ਅਸੀਂ ਆਪਣੀ ਮਾਨਸਿਕ ਸਪਸ਼ਟਤਾ, ਆਪਣੀ ਨੈਤਿਕ ਸ਼ੁੱਧਤਾ ਨੂੰ ਕਿਵੇਂ ਬਣਾਈ ਰੱਖ ਸਕਦੇ ਹਾਂ? ਇਹ ਸਵਾਲ ਸ਼ਾਇਦ ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ।
ਜੀ, ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਜਪੁ ਜੀ ਸਾਹਿਬ ਦੀਆਂ ਅਗਲੀ ਪੌੜੀਆਂ ਦੇ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।